ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਰਤਨ। ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਲਮਗੀਰ ਸਾਹਿਬ ਤੋਂ ਨਿਗਾਹੀਆ ਜੀ ਦਾ ਦਿੱਤਾ ਹੋਇਆ ਘੋੜਾ ਲੈ ਕੇ ਜਦੋਂ ਇੱਥੇ ਪਹੁੰਚੇ, ਤਾਂ ਇੱਥੇ ਉਹਨਾਂ ਨੇ ਭਾਈ ਜੱਟੂ ਜੀ ਅਤੇ ਭਾਈ ਸਾਹੀਆ ਜੀ ਨੂੰ ਸੁਨੇਹਾ ਭੇਜਿਆ ਮਾਨ ਸਿੰਘ ਜੀ ਦੇ ਕੋਲ ਮਿਲਣ ਵਾਸਤੇ। ਉਹਨਾਂ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ। ਜਦੋਂ ਇਹ ਗੱਲ ਰਾਏਪੁਰ ਦੀਆਂ ਬੀਬੀਆਂ ਨੂੰ ਪਤਾ ਲੱਗੀਆਂ, ਤਾਂ ਉਹਨਾਂ ਨੇ ਗੁਰੂ ਜੀ ਲਈ ਪ੍ਰਸ਼ਾਦਾ ਤਿਆਰ ਕਰਕੇ ਉਹ ਇੱਥੇ ਪਹੁੰਚੇ, ਗੁਰੂ ਜੀ ਨੂੰ ਪ੍ਰਸ਼ਾਦਾ ਛਕਾਇਆ। ਉਸ ਤੋਂ ਉਪਰੰਤ ਗੁਰੂ ਜੀ ਤੋਂ ਉਹਨਾਂ ਨੇ ਕਹਿ ਕੇ ਕਿ ਇੱਥੇ ਤੁਸੀਂ ਕੋਈ ਨਾ ਕੋਈ ਨਿਸ਼ਾਨੀ ਆਪਣੀ ਦੇ ਕੇ ਜਾਓ ਸਾਨੂੰ, ਤਾਂ ਗੁਰੂ ਜੀ ਨੇ ਇੱਕ ਦਾਤਣ ਮੰਗਵਾ ਕੇ, ਟਾਹਲੀ ਦੀ ਦਾਤਣ ਸੀ ਉਹ, ਉਸ ਨੂੰ ਪੰਜ ਰਗੜੇ ਮਾਰ ਕੇ ਇੱਥੇ ਗੱਡਿਆ। ਜਿਹੜੀ ਕਿ ਤੁਹਾਨੂੰ ਪਹਿਲਾਂ ਸ਼ੁਰੂ ਦੇ ਵਿੱਚ ਟਾਹਲੀ ਦਿਖਾਈ ਹੈ, ਉਹ ਟਾਹਲੀ ਸਾਹਿਬ ਦਾ ਦਰਖਤ ਹੈ। ਦੱਸਿਆ ਜਾਂਦਾ ਹੈ ਕਿ ਇਸ ਟਾਹਲੀ ਨੂੰ ਪੱਟਣ ਦੇ ਲਈ ਬਹੁਤ ਸਾਰੇ ਲੋਕਾਂ ਨੇ ਜ਼ੋਰ ਲਾਇਆ, ਪੱਟਣੀ ਚਾਹੀ, ਪਰ ਜਦੋਂ ਵੀ ਕੋਈ ਉਸ ਟਾਹਲੀ ਨੂੰ, ਜੜ ਨੂੰ ਪੱਟਣਾ ਚਾਹੁੰਦਾ ਸੀ, ਤਾਂ ਜਾਂ ਤਾਂ ਉਹ ਅੰਨ੍ਹਾ ਹੋ ਜਾਂਦਾ ਸੀ ਜਾਂ ਕਿਸੇ ਨੂੰ ਅਧਰੰਗ ਹੋ ਜਾਂਦਾ ਸੀ। ਸੋ ਮਤਲਬ ਬਿਮਾਰ ਹੋ ਕੇ ਉਸ ਇਨਸਾਨ ਦੀ ਡੈਥ ਹੋ ਜਾਂਦੀ ਸੀ। ਸੋ ਇਹ ਟਾਹਲੀ ਅੱਜ ਵੀ ਉੱਥੇ ਸੁਸ਼ੋਭਿਤ ਹੈ, ਜਿਹੜੀ ਤੁਹਾਨੂੰ ਦਿਖਾਈ ਹੈ। ਸੋ ਇਹ ਇਸ ਪਿੰਡ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।